ਫਿਰ ਕੋਈ ਹੋਰ ਆ ਕੇ ਉਹਨੂੰ ਰਿਟਰੀਵ ਕਰਦਾ ਹੈ ਤੇ ਅੱਗੇ ਉਹਨੂੰ ਵਰਤਦਾ ਆ। ਸੋ ਇਹ ਵੀ same issue, same modus operandi ਆ ਤੇ ਪਰ ਇਹਨੂੰ ਵੀ ਅਸੀਂ ਬਹੁਤ ਛੇਤੀ ਹੱਲ ਕਰ ਲਾਂਗੇ ਵੀ ਇਹਦੇ ਹੋਰ ਕਿਹੜੇ ਮੈਂਬਰ ਸੀ, ਉਹਨਾਂ ਨੂੰ ਬਹੁਤ ਛੇਤੀ ਫੜ ਲਾਂਗੇ।
ਸਰ, ਹੋਰ ਵੀ ਕੋਈ ਸਾਥੀ,
ਸਰ, ਵਿਅਕਤੀ ਦੀ ਪਛਾਣ ਕੀ ਹੈ ਜੀ? ਵਿਅਕਤੀ ਦੀ ਪਛਾਣ ਕੀ ਹੈ?
ਹਾਲੇ ਪਛਾਣ ਨਹੀਂ ਹੋਈ ਜੀ,
ਸਰ, ਹੋਰ ਵੀ ਕੋਈ ਸਾਥੀ ਹੋ ਸਕਦੇ ਨੇ?
ਸਰ, ਥਿਊਰੀ ਕੀ ਹੈ? ਕੋਈ ਪਹਿਲਾਂ ਵਾਂਗ ਕੋਈ ਚੌਕੀ ਥਾਣੇ ਨੂੰ ਨਿਸ਼ਾਨਾ ਬਣਾਇਆ ਜਾਣਾ ਸੀ, ਧਾਰਮਿਕ ਸਥਾਨ ਜਾਂ ਕੋਈ ਸਿਆਸੀ ਆਗੂ?
ਮੈਂ ਮੈਂ ਹਲੇ ਨਹੀਂ ਦੱਸ ਨਹੀਂ ਨਹੀਂ ਮੈਂ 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 ਹਲੇ ਕੁਝ ਨਹੀਂ ਦੱਸ ਸਕਦਾ ਜੀ ਤੁਹਾਨੂੰ, ਕਿਉਂਕਿ ਜਦੋਂ ਅਸੀਂ ਇਹਦੇ ਬਾਕੀ ਮੈਂਬਰ ਵੀ ਬਹੁਤ ਛੇਤੀ ਫੜ ਲਾਂਗੇ, ਫਿਰ ਚੀਜ਼ਾਂ ਸਾਹਮਣੇ ਆ ਜਾਣਗੀਆਂ।
ਇਹ ਸਰ, ਇੱਕ ਆਫੀਸਰ ਦੇ ਤੇ ਘਰ ਹੈਗਾ ਵਾ, ਲੱਗਦਾ ਕਿ ਕੋਈ ਇਦਾਂ ਦੀ
ਸਰ, ਕੁਝ ਪਤਾ ਲੱਗਾ ਕਿ ਹੋਰ ਇਹਦੇ ਸਾਥੀ ਹੋ ਸਕਦੇ ਨੇ amritsar ਦੇ?
ਦੇਖੋ, ਮੈਂ ਮੈਂ
ਜਾਣਕਾਰੀ ਜੋ ਆ
ਇਸ ਦੇ ਆਸ-ਪਾਸ
ਮੈਂ
ਆਸ-ਪਾਸ?
ਪੋਲਿਟਿਕਸ ਵੀ ਰਹਿੰਦੇ ਆ ਜੀ, ਕਾਫੀ ਸਿਆਸਤਦਾਨ ਰਹਿੰਦੇ ਨੇ।
ਦੇਖੋ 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 ਦੇਖ ਦੇਖੋ ਜੀ, ਦੇਖੋ, ਮੈਂ ਮੈਂ ਬੜਾ ਕਲੀਅਰ ਆ, ਆਪਾਂ ਅਫਵਾਹ ਵੱਲ ਨਾ ਜਾਈਏ। ਹਲੇ ਕਿਸੇ ਚੀਜ਼ ਨੂੰ ਵੀ ਇਹ ਕਿਸ ਚੀਜ਼ ਲਈ ਸੀਗਾ ਵਰਤੀ ਜਾਣੀ, ਸਾਰੀ ਇੱਕ ਤਫਤੀਸ਼ ਦਾ ਹਿੱਸਾ ਆ। ਅਸੀਂ ਪ੍ਰੋਪਰ ਇਹਨਾਂ ਦੇ ਮੋਡਿਊਲ ਵੀ ਅਰੈਸਟ ਕਰ ਲਾਂਗੇ, ਸਾਨੂੰ ਚੰਗੇ ਕਲੂ ਮਿਲ ਚੁੱਕੇ ਆ ਤੇ ਫੜਨ ਤੋਂ ਬਾਅਦ ਫਿਰ ਅਸੀਂ ਤੁਹਾਡੇ ਕੋਲ ਆਵਾਂਗੇ ਵੀ ਕਿਸ ਚੀਜ਼।
ਕਿਹੜਾ ਅੱਤਵਾਦੀ ਸੰਗਠਨ ਕਿਹੜਾ ਐਕਟਿਵ ਹੈ ਜੀ ਇਸ?
ਦੇਖੋ, ਇੱਥੇ ਬੱਬਰ ਖਾਲਸਾ ਜ਼ਿਆਦਾ ਐਕਟਿਵ ਹੈਗਾ ਆ ਔਰ ਇਹਦਾ ਜੀਵਨ ਫੌਜੀ ਮਨੂ ਅਗਵਾਨ ਪਿੱਛੇ ਜੇ ਜ਼ਿੰਮੇਵਾਰੀਆਂ ਵੀ ਲੈਂਦੇ ਰਹੇ ਆ। ਹੈਪੀ ਪਾਸ਼ੀਆਂ ਤਾਂ ਫੜਿਆ ਗਿਆ ਉੱਥੇ, ਪਰ ਇਹਦੇ ਬਾਕੀ ਵੀ ਮੈਂਬਰ ਹੈਗੇ ਆ, ਸਾਰੇ ਇਸ ਬੱਬਰ ਖਾਲਸਾ ਨਾਲ ਹੀ ਸੰਬੰਧਿਤ ਆ ਔਰ ਇਹ ਵੀ ਮਰਨ ਵਾਲਾ ਵਿਅਕਤੀ ਵੀ ਬੱਬਰ ਖਾਲਸਾ ਨਾਲ ਹੀ ਸੰਬੰਧਿਤ ਲੱਗਦਾ।
ਸਰ, ਹੋਰ ਵੀ ਆਸੇ-ਪਾਸੇ ਜਗ੍ਹਾ ਤਲਾਸ਼ੀ ਲਈ ਜਾ ਸਕਦੀ ਹੋਰ ਵੀ?
ਹਾਂ, ਸਾਰੇ ਤੁਹਾਡੇ ਸਾਹਮਣੇ ਅਸੀਂ ਕਰ ਰਹੇ ਹਾਂ, ਸਾਰੀ ਚੀਜ਼ ਕਰ
ਮਤਲਬ ਇਹ ਆਉਣ ਵਾਲੇ ਦਿਨਾਂ 'ਚ ਹੋਰ ਗ੍ਰਿਫਤਾਰੀਆਂ ਹੋ ਸਕਦੀਆਂ?
ਬਿਲਕੁਲ ਹੋਣਗੇ ਜੀ, ਸਾਰਾ ਕੁਝ ਅਸੀਂ ਕਰਾਂਗੇ। Thank you ਜੀ, ਬਿਲਕੁਲ ਜੀ।
ਠੀਕ ਹੈ, thank you sir.
ਬਿਲਕੁਲ ਜੀ।
Thank.